ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਥਾਣੇ 'ਚ ਮਧੂ ਬਾਲਾ ਨੇ ਬਤੌਰ ਥਾਣਾ ਮੁਖੀ ਦਾ ਚਾਰਜ ਸੰਭਾਲ ਲਿਆ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਇਲਾਕੇ ਵਿੱਚ ਸ਼ਾਂਤੀ ਕਾਇਮ ਰੱਖੀ ਜਾਵੇਗੀ। ਕਾਨੂੰਨ ਦੀ ਉਲੰਘਣਾ ਕਰਨ ਵਾਲੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਅਤੇ ਲੁੱਟਾਂ ਖੋਹਾਂ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ।
ਇੰਸਪੈਕਟਰ ਮਧੂ ਬਾਲਾ, SHO ਗੁਰਾਇਆ। ਮੈਂ ਲੁਧਿਆਣਾ ਸਿਟੀ ਤੋਂ ਟ੍ਰਾਂਸਫਰ ਹੋ ਕੇ ਆਈ ਹਾਂ ਜੀ ਇੱਥੇ ਗੁਰਾਇਆ ਪੁਲਿਸ ਸਟੇਸ਼ਨ। ਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦੀ ਹਾਂ ਜੀ ਵੀ ਪਹਿਲਾਂ ਤਾਂ ਕ੍ਰਾਈਮ ਜੇ ਕਿਸੇ ਨਾਲ ਹੋ ਰਿਹਾ ਜੀ, ਉਹਨੂੰ ਰਿਪੋਰਟ ਕਰੋ, ਠੀਕ ਹੈ ਜੀ। ਤੇ ਅਸੀਂ ਜੇ ਕਿਸੇ ਨੂੰ ਕਿਸੇ ਵੀ ਟਾਈਮ ਦੇ ਉੱਤੇ ਹੈਲਪ ਦੀ ਲੋੜ ਆ ਤਾਂ ਇਮੀਡੀਏਟਲੀ ਅਸੀਂ ਉੱਥੇ ਆਪਣੀ ਫੋਰਸ ਨੂੰ ਭੇਜਾਂਗੇ। ਤੇ ਇਸ ਤੋਂ ਬਿਨਾਂ ਮੈਂ ਮਾੜੇ ਅਨਸਰਾਂ ਨੂੰ ਇਹ ਚੇਤਾਵਨੀ ਦਿੰਦੀ ਹਾਂ ਜੀ ਵੀ ਉਹ ਜੇ ਕੋਈ ਉਹਨਾਂ ਦੀ ਕੋਈ ਗਲਤ ਐਕਟੀਵਿਟੀ ਹੈਗੀ ਆ, ਉਹਦੇ ਤੋਂ ਉਹ ਮਤਲਬ ਸਹੀ ਰਸਤੇ ਤੇ ਆ ਜਾਣ, ਨਹੀਂ ਤਾਂ ਅਸੀਂ ਉਹਨਾਂ ਤੇ ਸਖਤ ਐਕਸ਼ਨ ਲਵਾਂਗੇ। ਤੇ ਮੈਂ ਅੱਜ ਪ੍ਰੈਸ ਮੀਡੀਆ ਕਲੱਬ ਦੇ ਨਾਲ ਜੋ ਮੀਟਿੰਗ ਕੀਤੀ ਹੈ, ਉਹਨਾਂ ਦੇ ਨਾਲ ਜੋ ਉਹਨਾਂ ਨੇ ਪੁਆਇੰਟਸ ਰੇਜ਼ ਕੀਤੇ ਆ, ਤੇ ਮੇਰੀ ਪੂਰੀ ਕੋਸ਼ਿਸ਼ ਰਹੂਗੀ ਵੀ ਮੈਂ ਉਹਨਾਂ ਦੇ ਜੋ ਪੁਆਇੰਟਸ ਰੇਜ਼ ਕੀਤੇ ਉਹਨਾਂ ਤੇ ਕੰਮ ਕਰਾਂ ਤੇ ਗੁਰਾਇਆ ਏਰੀਆ ਨੂੰ ਆਪਣਾ ਸੇਵ ਕਰਾਂ ਜੀ। Thank you ਜੀ।